ਸੋਚਣਾ ਮੈਂ ਤਾਂ ਲੂਣੀ ਲਾ ਦਿੰਦੀ ਤੇ ਮੇਰੇ ਪਤਾ ਨਹੀਂ ਉਹਨੇ ਕਿਹੜਾ ਗਲ 'ਚ ਹਾਰ ਪਾ ਦੇਣਾ, ਤੇ ਪੇਕੇ ਤੇ ਤੇਰੇ ਹੀ ਆ, ਗੱਲ ਤਾਂ ਉਹਨਾਂ ਤੈਨੂੰ ਦੱਸਣੀ ਸੀ।
ਪਰ ਮੰਮੀ, ਇੰਨਾ ਵਿਚਾਰੀ ਡਈ ਨਾ ਟੈਨਸ਼ਨ ਲੈਣ ਤੇ ਨਾਲੇ ਇੰਨਾ ਖਪਣ ਡਈ ਨਾ ਕਿ ਤੂੰ ਇੱਥੇ ਆ ਜਾਂਦੀ, ਤੇਰੀ ਮਾਂ ਤੇ ਹੈਗੀ ਨਾ। ਮੈਂ ਕਿਹਾ ਜੇ ਮੈਂ ਇੱਥੇ ਵੀ ਆ ਜਾਂਦੀ, ਚਾਚੇ ਤਾਇਆਂ ਚ ਆਣ ਕੇ ਬਹਿੰਦੀ, ਦੋ ਚਾਰ ਦਿਨ ਰਹਿੰਦੀ, ਤੇ ਸ਼ਰੀਕਾਂ ਨੇ ਮਾਂ ਨੂੰ ਮਿਹਣੇ ਮਾਰਨ ਡੈ ਪੈਣਾ।
ਫਿਰ ਵੀ ਪਾਪਾ ਮਿਹਨਤ ਕਰਕੇ ਖਾਣੀ ਪੈਣੀ, ਜਿਨ੍ਹਾਂ ਦੀ ਪੈਲੀ ਨਹੀਂ ਉਹ ਨਹੀਂ ਮਿਹਨਤ ਕਰਕੇ ਖਾਂਦੇ, ਸੌਖੇ ਹੀ ਆ ਸਗੋਂ ਪੈਲੀਆਂ ਵਾਲੇ ਨਾਲੋਂ।
ਹੈ ਤਾਂ ਸਹੀ ਆ।
ਤੇ ਚੱਲ ਇੱਥੇ ਕਰਨ ਡਈ ਟਾਈਮ ਦੇ ਨਾਲ ਤੇ ਤੂੰ ਵਧੀਆ ਆਪਣਾ ਟਾਈਮ ਪਾਸ।
ਹਾਂ, ਤੇ ਪਰ ਇਹਨਾਂ ਵਾਸਤੇ ਤੇ ਗੱਲ ਮਾੜੀ ਆ ਨਾ, ਕਮ ਸੇ ਕਮ ਜੇ ਘਰ ਨਹੀਂ ਰਹਿਣ ਦੇਣਾ, ਮੈਂ ਜਿੱਥੇ ਰਹਿਣ ਡਈ ਮੈਨੂੰ ਉੱਥੇ ਤੇ ਰਹਿਣ ਦੇਣ।
ਤੇ ਪੰਮ ਤੂੰ ਉਹਦੀ ਗੱਲ ਪੂਜਾ ਦੀ ਕਰਨੀ, ਪੂਜਾ ਦੀ ਗੱਲ ਤੇ ਤੂੰ ਜਾਣ ਹੀ ਦੇ, ਜਿੱਡੀ ਪੂਜਾ ਚਲਾਕ ਜਨਾਨੀ ਆ। ਕੱਲ ਮੇਰੇ ਘਰ ਵੀ ਆਈ।
ਤੁਹਾਡੇ ਘਰ ਵੀ ਆਈ?
ਆਈ ਸੀ ਕੱਲ ਸਾਡੇ ਉੱਧਰ ਤੇ ਬੜੀਆਂ ਗੱਲਾਂ ਕਰਨ ਲੱਗੀ, ਤਾਂਹ ਚੜਾ ਚੜੂ ਕੇ, ਵੱਧ ਚੜਾ ਕੇ, ਮੈਨੂੰ ਕਿੱਥੇ ਗਈ ਚਾਚੀ, ਤੁਹਾਨੂੰ ਪਤਾ ਹੋਣਾ ਕਿੱਥੇ ਗਈ। ਮੈਂ ਕਿੱਥੇ ਗਈ, ਉਹ ਮੁੰਡਿਆਂ ਦੇ ਘਰ ਜਿੱਥੇ ਕੰਮ ਕਰਨ ਜਾਂਦੀ ਉੱਥੇ ਹੀ ਆ।
ਹਾਏ ਚਾਚੀ, ਤੁਸੀਂ ਦੱਸਤਾ ਹੀ।
ਤੇ ਦੱਸਤਾ ਤੇ ਮੈਨੂੰ ਡਰ ਥੋੜਾ ਪਿਆ ਵਾ, ਕਿੰਨੇ ਕੁ ਥਾਈਂ ਇਹਦੀਆਂ ਮੈਂ ਗੱਲਾਂ ਸੁਣੀ ਜਾਇਆ ਕਰਨੀਆਂ।
ਤੇ ਪਰ ਚਾਚੀ, ਤੁਹਾਡੇ ਘਰ ਲੜਾਈ ਪਾਊਗੀ, ਤੁਹਾਨੂੰ ਪਤਾ ਤੁਹਾਡੀ ਨੂੰਹ ਨੂੰ ਦੱਸੂਗੀ ਤੇ ਫਿਰ ਤੁਹਾਨੂੰ ਵੀ ਘਰੋਂ ਕਢਾ।
ਪਾਵੇ ਸਹੀ ਲੜਾਈ ਮੇਰੀ, ਮੈਂ ਵੀ ਇਹਦੀ ਗੁੱਤਣੀ ਹੁਣ ਪੁੱਟੂੰਗੀ, ਇਹ ਚਾਰ ਚੁਫੇਰੇ ਚੱਲੀ ਜਾਂਦੀ ਹੈ। ਮੈਂ ਸਗੋਂ ਵਿੱਚ ਜਾਂਦੀ ਆ ਤੁਹਾਡੇ ਘਰ ਦੇ ਵਿੱਚ ਅੜਦੀ ਜਾ ਕੇ ਵੀ ਚੱਲ ਕੋਈ ਗੱਲ ਨਹੀਂ, ਕਿਸ ਤਰ੍ਹਾਂ ਇਹਨਾਂ ਦਾ ਚਲੋ ਟਾਈਮ ਲੰਘਦਾ ਜਾਵੇ, ਤੇ ਮੈਨੂੰ ਵੀ ਵੱਧ ਘੱਟ ਗੱਲਾਂ ਕਰਦੀ, ਮੈਨੂੰ ਪਤਾ ਤੇ ਲੱਗ ਜਾਂਦਾ। ਮੇਰੇ ਕਿਹੜੇ ਕੰਨ ਬੋਲੇ ਆ? ਜਦ ਮੈਂ ਮੁੜਦੀ ਉਸੇ ਵੇਲੇ ਡਹਿ ਪੈਂਦੀ ਗੱਲਾਂ ਕਰਦਾ, ਮੈਨੂੰ ਸੁਣ ਜਾਂਦੀਆਂ, ਸਮਝ ਆ ਜਾਂਦੀ, ਪਰ ਆਖਦੀ ਨਹੀਂ ਸਿਆਣੀ ਬਿਆਣੀ, ਚੱਲ ਮਨਾ ਕੋਈ ਗੱਲ ਨਹੀਂ, ਤੂੰ ਆਪਣੇ ਘਰ ਹੀ ਜਾ।
ਹੈ ਤੇ ਸਹੀ, ਤੇ ਕੀ ਆਂਦੇ ਫਿਰ ਤੁਹਾਨੂੰ?
ਕੁਛ ਨਹੀਂ ਕਹਿਣਾ ਉਹਨੇ ਕੀ ਹੈ, ਮੈਂ ਕਿਹਾ ਗਈ ਆ ਉਧਰ ਕੰਮ ਕਰਨ ਡਈ, ਆਪਣਾ ਰੋਟੀ ਪਾਣੀ ਖਾਣ ਡਈ। ਮੈਂ ਕਿਹਾ ਰੱਬ ਨੇ ਤੁਹਾਂ ਤੇ ਮੈਂ ਕਿਹਾ ਘਰੋਂ ਕੱਢਿਆ, ਤੁਹਾਨੂੰ ਤੇ ਇੱਕ ਪੈਲੀ ਦਾ ਸੀ ਨਾ ਲਾਲਚ, ਤੇ ਮੈਂ ਰੱਬ ਕਰਮਾਂ ਦੇ ਵਿੱਚ ਕੁਛ ਤੇ ਕੁਛ ਉਹਨਾਂ ਦੇ ਲਿਖਿਆ ਸੀ। ਉਹ ਮੈਂ ਧੀਆਂ ਨੇ ਪੜ੍ਹ ਕੇ ਨਾ ਤੇ ਉਹਦੇ ਦਿਨ ਮੋੜ ਦੇਣੇ ਆ, ਕਿਉਂਕਿ ਕੁੜੀਆਂ ਸਿਆਣੀਆਂ ਹੈਗੀਆਂ, ਕੁੜੀਆਂ ਠੀਕ ਠਾਕ ਆ, ਵਧੀਆ ਪੜ੍ਹਦੀਆਂ ਵਾ, ਪੜ੍ਹਾਈ 'ਚ ਚੰਗੀਆਂ ਵਾ, ਤੇ ਉਹਨੇ ਤੇ ਮੋੜ ਕੇ ਆਪਣੀ ਮਾਂ ਦੇ ਦਿਨ ਪੜ੍ਹ ਲਿਖ ਕੇ ਤੇ ਮਾਂ ਦੇ ਦਿਨ ਮੋੜ ਦੇਣੇ ਆ।
ਚਲੋ ਕੋਈ ਗੱਲ ਨਹੀਂ, ਛੱਡੋ ਖੜਾ ਚਾਚੀ, ਕੋਈ ਫਾਇਦਾ ਨਹੀਂ ਹੈਗਾ ਉਹਨਾਂ ਦੀ ਗੱਲ ਕਰਨ ਦਾ। ਉਹਨਾਂ ਨੂੰ ਲਾਲਚ ਹੀ ਇੰਨਾ ਪੈ ਗਿਆ ਵਾ, ਆਪੇ ਇੱਕ ਦਿਨ ਨੂੰ ਸੋਝੀ ਆਊਗੀ ਨਾ।
ਅੱਗ ਲੱਗੇ ਪੈਲੀ ਨੂੰ, ਕੀ ਕਰਨਾ ਕਰ, ਕੀ ਲਾਲਚ ਪੈ ਗਿਆ ਵਾ।
ਕੀ ਮੁੰਡਿਓ ਆਪਣਾ।
ਲੈ।
ਫੋਨ ਲੈਣਾ ਵਾ?
ਹਾਂਜੀ।
ਕੀ ਕਰਨਾ ਫੋਨ ਤੋਂ?
ਕੀ ਨਹੀਂ।
ਗੇਮ ਖੇਡਣੀ ਆ?
ਹਾਂ।
ਤੇ ਤੂੰ ਉੱਥੇ ਫੋਨ ਪੀਤੇ ਲਾ ਕੇ ਟੀਵੀ ਵੇਖਣ ਡਿਆ, ਉਹ ਵੇਖ ਲੈਂਦਾ ਹਾਂ।
ਨਹੀਂ ਕਰ।
ਨਹੀਂ ਵੇਖਣਾ? ਚਲ ਆ ਲੈ ਫਿਰ।
ਇਹਨੂੰ ਫੋਨ ਦਾ ਬੜਾ ਲਾਲਚ ਵਾ ਤੇ ਇਹ ਨਾ ਕੁਛ ਕਰ ਨਾ ਦਵੇ ਫੋਨ 'ਚ, ਖਰਾਬ ਨਾ
ਇੱਥੇ ਬਹਿ ਜਾ ਮੇਰੇ ਲਾਗੇ। ਉਹ ਢੋਹ ਲਾ ਕੇ ਨਾ, ਤਾਂ ਉੱਥੇ ਬਹਿ ਜਾ।
ਲੈ।
ਸਰਾਣੇ ਢੋਹ ਲਾ ਲਾ।
ਇਹ ਤੇ ਦੋਵਾਂ ਦਿਨਾਂ 'ਚ ਘੋਲ ਮਿਲ ਗਿਆ ਤੇ ਫੋਨ ਵੀ ਮੰਗਣ ਡਿਆ ਪਿਆ, ਵੇਖ ਲਾ।
ਇਹ ਚਾਚੀ ਟੀਵੀ ਵੇਖਣ ਡਿਆ ਸੀ, ਉਹ ਲੜ ਪੈਂਦੇ ਆ ਰਿਮੋਟ ਦੇ ਉੱਤੋਂ ਉਹਦੇ। ਚੱਲ ਤਾਂ ਕਰ ਲੱਤਾਂ ਤੇ ਬਹਿ ਕੇ ਤੇਰੇ ਮਾਂ ਨਾਲ ਵੇਖ ਲਾ। ਬਸ ਇਹਨੂੰ ਇਹੀ ਹੋ ਕਿ ਸਾਰਾ ਦਿਨ ਗੇਮ ਦੇ ਨਾਲ ਆਰੇ ਲੱਗਾ ਰਵਾਂ। ਤਾਂ ਨੂਰ ਨੇ ਨਾ ਕੋਈ ਗੇਮ ਭਰੀ ਉਹ ਕੱਲ ਪਰਸੋਂ ਦੀ ਫੋਨ 'ਚ, ਏਦਾਂ ਖੇਡਣ ਵਾਲੀ, ਤੇ ਉਹ ਚਾਅ ਦੇ ਨਾਲ ਦੋਵੇਂ ਤਿੰਨੇ ਜਾਣੇ ਭੈਣ ਭਰਾ ਬਹਿ ਖੇਡਦੇ ਰਹਿੰਦੇ ਆ, ਉਹ ਤਾਂ ਡਿਆ ਵਾ।
ਤੇ ਇਹ ਆ ਕਿ ਖੇਡਦਾ ਤੇ ਚੱਲ ਠੀਕ ਆ, ਖੇਡ ਲੈਂਦੇ ਤੇ ਪਰ ਸਕੂਲ ਦਾ ਕੁੜੀਆਂ ਦਾ ਕੰਮ ਵੀ ਆਉਂਦਾ ਹੋਣਾ ਕਿਤੇ, ਉਹ ਨਾ ਡਿਲੀਟ ਕਰ ਦਿਆ ਕਰੇ, ਇਹਦਾ ਕੀ ਪਤਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੇਰੇ ਫੋਨ 'ਚ ਕਿਹੜੀ ਕੋਈ ਐਸੀ ਵੈਸੀ ਚੀਜ਼ ਹੈਗੀ ਕਿ ਸਿਰਫ ਸਕੂਲ ਦਾ ਹੀ ਕੰਮ ਆਉਣਾ ਹੁੰਦਾ ਵਾ। ਤੇ ਉਹ ਨੂਰ ਦੀ ਮੈਡਮ ਪਾ ਆਂਦੀ, ਨੂਰ ਆਪੇ ਚੱਕ ਚੁੱਕ ਕਰ ਲੈਂਦੀ ਆ, ਸਾਰਾ ਦਿਨ ਲੱਗੇ ਰਹਿੰਦੇ ਆ।
ਆਹੋ ਚੱਲ ਹੁਣ।
ਆਹ ਤੇ ਕੋਈ ਨਹੀਂ, ਆਰੇ ਲੱਗਾ ਰਹਿੰਦਾ ਵਾ। ਤੇ ਬਹੁਤ ਹੀ ਜਦੋਂ ਲੱਗੇ ਤੇ ਮੈਂ ਚਾਹ ਘੁੱਟ ਬਣਾ ਕੇ।
ਤੇ ਪੰਮ ਚਾਹ ਤੇ ਮੈਂ ਹੁਣੇ ਪੀ ਕੇ ਆਈ ਆ।
ਨਹੀਂ, ਕੋਈ ਗੱਲ ਨਹੀਂ ਚਾਚੀ, ਤੁਸੀਂ ਕਿਹੜਾ ਰੋਜ਼ ਰੋਜ਼ ਕਿਤੇ ਆਉਂਦੇ ਹੋ। ਤੇ ਘਰ ਠੀਕ ਠਾਕ ਗਈਆਂ ਨਹੀਂ ਤੁਹਾਡਾ ਸਕੂਲ?
ਹਾਂ, ਗਈਆਂ ਸੀ, ਠੀਕ ਠਾਕ ਵਧੀਆ ਸਾਰੇ।
ਆਪ ਠੀਕ ਠਾਕ ਹੀ ਮੈਡਮ?
ਹਾਂ, ਠੀਕ ਠਾਕ ਹੀ।
ਆ ਗਈ ਮੈਂ।
ਲੈ ਚੱਲ ਇਹਦਾ ਵੀ ਜੀਅ ਲੱਗ ਗਿਆ ਤੇ ਨਿਆਣਿਆਂ ਨੂੰ ਵੀ ਆਸਰਾ ਮਿਲ ਗਿਆ। ਚਲੋ ਉਹਨਾਂ ਨੂੰ ਵੀ ਪੱਕੀ ਪਕਾਈ ਮਿਲ ਜਾਂਦੀ ਤੇ ਚੰਗੀ ਗੱਲ। ਤੇ ਚੱਲ ਇਹ ਵੀ ਵਿਚਾਰੀ ਦੀ ਟੈਨਸ਼ਨ ਮੁੱਕੀ। ਧੀਆਂ ਲਾ ਕੇ ਬੈਠੀ ਤੇ ਹੈਗੀ ਆ, ਨਹੀਂ ਤੇ ਕਿੱਥੇ ਧੱਕੇ ਇੱਧਰ ਉੱਧਰ ਖਾਣੇ, ਗਾੜੀ ਭਰਜਾਈਆਂ 'ਚ ਵੀ ਜਾਣਾ ਸੀ। ਮਾਂ ਤੇ ਚੰਗੀ ਤੇ ਭਰਜਾਈਆਂ ਵੀ ਚਲੋ ਇਹਦੀਆਂ ਚੰਗੀਆਂ ਹੀ ਆ, ਪਰ ਇਹ ਕਿ ਗਰੀਬੀ ਦਾ ਵਾ ਜਿਹਾ ਸੀ। ਮਸਾਂ ਹੀ ਤੇ ਉਹ ਆਪਣੇ ਮੁੰਡਿਆਂ ਦੇ ਨਾਲ ਟਾਈਮ ਪਾਸ ਕਰਦੀ ਆ, ਮੁੰਡੇ ਉਹਦੇ ਵੀ ਉਨੀ ਕੁ ਕਮਾਈ ਕਰਦੇ ਆ। ਤੇ ਚੱਲ ਆਪਣਾ ਕਮਾਊਗੀ ਤੇ ਖਾਊਗੀ, ਕਮਾਈ 'ਚ ਕੋਈ ਮਿਹਣਾ ਨੀ ਗਾ। ਆਪਣੀਆਂ ਧੀਆਂ ਲੈ ਕੇ ਬੈਠੀ ਆਰਾਮ ਦੇ ਨਾਲ, ਬੇਫਿਕਰੀ ਆ ਹੁਣ, ਛੱਤ ਤੇ ਹੈਗੀ ਆ ਨਾ ਸਿਰ ਤੇ। ਤੇ ਕੋਈ ਗੱਲ ਨੀ, ਜਿੰਨਾ ਚਿਰ ਰਹੀ ਜਾਂਦੀ ਰਹੀ ਜਾਣ ਦੇ। ਚੱਲ ਮਹਾਰਾਜ ਨੇ, ਧੀਆਂ ਸਿਆਣੀਆਂ ਹੋ ਗਈਆਂ ਪੜ੍ਹ ਲਿਖ ਕੇ ਤੇ ਆਪੇ ਇਹਦੇ ਦਿਨ ਮੋੜ ਆਉਣੇ ਆ।
ਵੇਖਾਂ ਕਿੱਦਾਂ ਕੱਖ ਹੋ ਗਿਆ ਝੋਨੇ 'ਚ, ਹੈਂ। ਇੱਕ ਖਾਦ ਪਾਉਣ ਲਈ ਕਿਹਾ ਬੰਦੇ ਨੂੰ, ਜੇ ਬੰਦਿਆਂ ਸਿਰ ਤੇ ਛੱਡ ਦਈਏ ਨਾ, ਫਿਰ ਕੰਮ ਹੋ ਚੁੱਕਾ ਵਾ। ਇਹ ਵਿਪਨ ਸਿਆਂ ਆਪ ਹੀ ਕਰਨਾ ਪੈਣਾ ਕੰਮ, ਨਾਲੇ ਆਪ ਕਰਨ 'ਚ ਫਾਇਦਾ ਵਾ। 100 ਰੁਪਈਆ ਬੋਰੇ ਦਾ ਲੈ ਲੈਂਦੇ ਆ ਤੇ 20 ਰੁਪਈਆ ਗੁਥਲੀ ਲਾਉਣ ਦੇ ਲੈ ਲੈਂਦੇ ਆ। ਇਹਨਾਂ ਦੇ ਪਖੰਡ ਫੜੇ ਆ, ਪੈਸੇ ਕਿਹੜਾ ਸੌਖੇ ਬਣਦੇ ਆ। ਨਾਲੇ ਪੂਜਾ ਵਾ ਸਰਫਾ ਕਰ ਸਕਦੀ ਵਿਪਨ ਸਿਆਂ, ਤੇ ਤੂੰ ਸਰਫਾ ਨਹੀਂ ਕਰ ਸਕਦਾ? ਇੱਕ ਇੱਕ ਬੋਰਾ ਬਚਾਇਆ ਈ, ਘੱਟੋ ਘੱਟ 4 ਕਿੱਲੇ ਆ ਤੇ 400 ਰੁਪਈਆ ਬਣ ਜਾਂਦਾ ਵਾ, ਤੇ 400 ਰੁਪਈਆ ਰਲਦਾ ਵਾ ਬਾਅਦ ਚ। ਇੱਕ ਬੰਦਿਆਂ ਨੂੰ ਵੀ ਕੀ ਡਾਹੁਣਾ ਨਾਲੇ, ਇਹਨਾਂ ਦੇ ਕੁੜੀਆਂ ਦੇ ਮੇਲੇ ਨਹੀਂ ਮੁੱਕਦੇ। ਇੱਕ ਤੇ ਬੰਦਾ ਕਾਹਦਾ ਰੱਖਿਆ ਵਾ, ਉਹ ਜਦੋਂ ਖਾਦ ਪਾਉਣ ਦਾ ਟਾਈਮ ਆ ਨਾ ਤੇ ਫੋਨ ਕੀਤਾ, ਅਖੇ ਜੀ ਮੈਂ ਤੇ ਵਾਂਢੇ ਚੱਲਿਆ ਵਾਂ, ਮੈਂ ਤੇ ਮੇਲੇ ਚੱਲਿਆ ਵਾਂ। ਉਹ ਇਹਨਾਂ ਦੇ ਵਾਂਢੇ ਨਹੀਂ ਮੁੱਕਦੇ। ਉਹ ਹਾਲ ਨਹੀਂ ਹੈ ਕਿਸੇ ਕੰਮ ਕਰਾ, ਕੀ ਕਰਾਉਣਾ ਕਿਸੇ ਕੋਲ ਕੰਮ। ਉਹਨੂੰ ਵਿਪਨ ਸਿਆਂ, ਉਹ ਕਿਸੇ ਨੂੰ ਤਰਲੇ ਮਾਰਨ ਨੂੰ, ਆਪੇ ਪਾ ਲਾ ਚੰਗੇ, ਆਪੇ ਆਪਣੇ ਹੱਡ ਰੋਲਣੇ ਚੰਗੇ ਉਹਨੂੰ। ਇੱਕ ਨਾਲੇ ਪੈਸੇ ਬਚਣਗੇ, ਇੱਕ ਨਾਲੇ ਟਾਈਮ ਨਾਲ ਖਾਦ ਪਾਊਗੀ, ਇੱਕ ਨਾਲੇ ਪੈਂਦੀ ਹੈ ਮਨਪਸੰਦ ਖਾਦ। ਉਦਾਂ ਖਾਦ ਪਾਉਣੀ ਕਾਹਦੀ ਹੈ ਕਿਸੇ ਕੋਲ? ਕਿਤੇ ਕਿਤੇ ਸੁੱਟਤੀ ਕੋਈ, ਕਿਤੇ ਸੁੱਟਤੀ ਝੋਲੀ, ਉਹ ਨਹੀਂ ਸਵਾਦ ਆਉਂਦਾ। ਨਾਲੇ ਫਸਲ ਐਤਕੀ ਆਪਣੀ ਆ, ਐਤਕੀ ਸੁੱਖ ਨਾਲ ਹੈ ਹੀ 4 ਕਿੱਲੇ ਆ, ਐਤਕੀ ਖਾਦ ਪਾਉਣ ਦਾ ਨਜ਼ਾਰਾ ਆਉਣਾ ਵਾ। ਝੋਨਾ ਵੀ ਨਾਲੇ ਐਤਕੀ ਬਾਬੇ ਦੀ ਕਿਰਪਾ ਨਾਲ ਵਧੀਆ ਵਾ, ਮੀਂਹ ਮੂੰਹ ਪੈਂਦੇ ਰਹੇ ਆ ਨਾ ਤੇ ਟਾਈਮ ਨਾਲ ਫਸਲ ਹੋ ਗਈ ਆ। ਐਤਕੀ ਤੇ ਨਜ਼ਾਰਾ ਆਊ ਟਰਾਲੀ ਖੜਨ ਦਾ, ਟਰਾਲੀ ਤੇ ਚੜ੍ਹ ਕੇ ਜਾਊਂ ਉੱਤੇ ਬਹਿ ਕੇ, ਐਂ ਭਰੂ ਨੱਕੋ ਨੱਕ ਐਤਕੀ। ਅੱਗੇ ਅੱਧੀ ਜਿਹੀ ਲੈ ਕੇ ਜਾਈਦੀ, ਸ਼ਰਮ ਆਉਂਦੀ ਮੰਡੀ ਦੇ ਵਿੱਚ ਵੀ ਕੀ ਲੈ ਕੇ ਆਇਆ। ਚੱਲ ਐਤਕੀ ਮਜ਼ਾ ਆਊ ਹੁਣ। ਆਹ ਖਾਦ ਪਹਿਲਾਂ ਹੁਣ ਤੂੰ, ਫਿਰ ਬਹੁਤੀਆਂ ਗੱਲਾਂ ਬਾਅਦ ਚ ਕਰਦੇ ਆਂ।
ਵਿਪਨ ਸਿਆਂ, ਤੈਨੂੰ ਤਾਂ ਹੁਣ ਖੁਸ਼ੀ ਖੁਸ਼ੀ ਕੰਮ ਕਰਨੇ ਚਾਹੀਦੇ ਆ। ਉਹ ਹੁਣ ਤੂੰ ਚੌਂ ਕਿੱਲਿਆਂ ਦਾ ਮਾਲਕ ਬਣ ਗਿਆ ਵਾ, ਕੱਲਾ ਜੱਟ ਜਾਇਦਾਦ ਦਾ ਮਾਲਕ ਹੁਣ ਕੱਲਾ ਹੀ। ਅੱਗੇ 1.5 ਕਿੱਲਾ ਭੜਕਾਈ ਫਿਰਦਾ, 2 ਕਿੱਲੇ। ਨਾ ਕੋਈ ਬਚਦਾ ਨਾ ਲੈਣ ਨਾ ਦੇਣ। ਹੁਣ ਠੀਕ ਆ, ਹੁਣ ਫਸਲ ਦਾ ਨਜ਼ਾਰਾ ਆਊ। ਨਾਲੇ ਪਿੰਡ ਵਿੱਚ ਹੀ ਟੌਰ ਵੱਜਦੀ ਵਾ ਬਾਈ। ਵਾਕਈ ਪੈ 4 ਕਿੱਲੇ ਹੈਗੇ ਬੰਦੇ ਕੋਲ। ਉਹ ਲੋਕੀ ਇੱਜ਼ਤ ਨਹੀਂ ਕਰਦੇ ਭਰਾ ਬੰਦੇ ਤੋਂ ਵੀ ਪੈਸੇ ਪੈਲੀ ਤੋਂ ਬਿਨਾਂ। ਪੈਲੀ ਦੇ ਨਾਲ ਹੀ ਭਾਅ ਵਾ। ਚੱਲ ਐਤਕੀ ਖਾਦਾਂ ਦਾ ਵੀ ਖਰਚਾ ਮੁੜ ਆਊਗਾ। ਅੱਗੇ ਖਾਦਾਂ ਪਾਈ ਦੀਆਂ ਸੀ, ਇੰਨਾ ਖਰਚਾ ਆ ਜਾਂਦਾ ਸੀ। ਚਲੋ ਇਹ ਆ ਵੀ ਹੁਣ ਅੱਧੇ ਕਿੱਲੇ ਦਾ ਖਰਚਾ ਜਿਹੜਾ ਨਾ, ਉਹ ਨਿਕਲ ਜਾਣਾ ਖਾਦਾਂ ਵਿੱਚੋਂ। ਬਾਕੀ 3.5 ਕਿੱਲਿਆਂ ਦਾ ਥਾਂ ਦਾ ਨਾ ਬਚਾਅ ਹੋ ਜਾਣਾ ਆਪਣੇ ਕੋਲ। ਖਾਦਾਂ ਪਾਉਣੀਆਂ ਕਿਹੜਾ ਸੌਖੀਆਂ ਵਾ, 550, 600, ਕੋਈ ਗੱਲ ਨਹੀਂ, ਖਰਚਾ ਨਿਕਲ ਆਊ ਐਤਕੀ। ਐਤਕੀ ਲੱਗਦਾ ਝੋਨਾ ਚੰਗਾ ਵਾ। ਏਦਾਂ ਕਰਦਾ ਵਾਂ, ਝੋਨੇ 'ਚ ਕੱਖ ਨੀ ਨਾ, ਅਜੇ ਟਾਵਾਂ ਟਾਵਾਂ ਹੀ ਆ। ਖਾਦ ਪਾ ਕੇ ਨਾ ਇਹ ਕੱਢ ਲੈਣਾ ਵਾ, ਬਾਅਦ ਚ ਔਖਾ ਹੋ ਜਾਣਾ ਕੰਮ, ਬਾਅਦ ਚ ਨਿਕਲਣਾ ਨਹੀਂ ਵਿਪਨ ਸਿਆਂ। ਨਾਲੇ ਹੁਣ ਨਾ ਰੱਬ ਦੀ ਕਿਰਪਾ ਨਾਲ ਠੰਡਾ ਵਾਹਵਾ ਹੋ ਗਿਆ ਵਾ, ਤੇ ਠੰਡੇ ਠੰਡੇ ਪਤਾ ਵੀ ਨਹੀਂ ਲੱਗਣਾ। ਗਰਮੀ ਵਿੱਚ ਤਾਂ ਕੰਮ ਹੁੰਦਾ ਵੀ ਨਹੀਂ। ਆਹ ਤੇ ਸਵੇਰੇ ਸਵੇਰੇ ਹਿੰਮਤ ਮਾਰ ਲਈ ਮੈਂ, 7 ਵਜੇ ਆ ਤੇ ਅੱਜ ਤੇ ਰੱਬ ਨੇ ਵੇਖ ਬੱਦਲ ਕਿੱਡਾ ਸੋਹਣਾ ਚੜ੍ਹਾਇਆ ਵਾ, ਵਾਹ ਵਾਹ ਵਾਹ। ਅੱਜ ਤੇ ਜੀ ਕਰਦਾ ਧੱਕੇ ਨਾਲ ਕੰਮ ਕਰੀ ਜਾਈਏ। ਚੱਲ, ਆਹ ਬੰਨਾ ਪਤਾ ਨਹੀਂ ਕੌਣ ਮਾਰ ਗਿਆ ਈ ਲੱਗਦਾ। ਇਹ ਮੈਨੂੰ ਲੱਗਦਾ ਉਹ ਕੋਈ ਦਿਹਾੜੀਦਾਰ ਹੀ ਆ ਗਿਆ ਈ ਉਹ। ਚੱਲ ਬੰਨਾ ਤੇ ਸਾਫ਼ ਹੋ ਗਿਆ ਵਾ। ਆਹ ਵਿੱਚ ਰਹਿ ਗਿਆ ਟਾਵਾਂ ਟਾਵਾਂ, ਫਿਰ ਕੱਢਦਾ ਬਾਅਦ ਚ, ਹੋਰ ਕੀ, ਫਿਰ ਕੀ ਕਰ ਲੈਣਾ। ਚੱਲ ਛੇਤੀ ਛੇਤੀ ਰਲਾ, ਪਾ ਕੇ ਗਾਂਹ ਮਾਰਦਾ। ਦੋ ਤਿੰਨ ਝੋਲੀਆਂ ਕਰ ਲੈਣਾ, ਉਹ ਫਾਹ ਥੋੜ੍ਹੀ ਲੱਗਾ ਵਾ, ਥੋੜ੍ਹੀ ਹੱਥ ਪਾ ਦੇਣੀ। ਚੱਲ ਹੁਣ ਆਪਣਾ ਪਾਸ। ਹਾਂ ਹਾਂ, ਉਹ ਜਿਹੜੇ ਪੈਸੇ ਬਚਣਗੇ, ਉਹ ਸ਼ਾਮਾਂ ਨੂੰ ਜੂਸ ਜਾਸ ਪੀਵਾਂਗੇ। ਉਹ ਲੋਕਾਂ ਨੇ ਲੈ ਗਾਂਹ ਜਾਣੇ ਆ। ਨਾਲੇ ਨਾ ਚੱਜ ਖਾਦ ਪਾਉਣੀ ਚੱਜ ਸਵਾਦ ਨਾਲ, ਆਪਣੇ ਹੱਥੀਂ ਕੰਮ ਕੀਤਾ ਵਧੀਆ ਵਾ, ਸਿਆਣੇ ਕਹਿੰਦੇ। ਏਦਾਂ ਕਰਦਾ ਵਾਂ, ਉਧਰੋਂ ਪਾਉਣਾ ਪਹਿਲਾਂ, ਉਧਰ ਵਧੀਆ ਵਾ। ਲੈ ਵੀ ਆਹ ਵੀ ਚੰਗਾ ਹੋਇਆ ਜੀ, ਪਾਣੀ ਨਹੀਂ ਲੱਗਾ। ਜੇ ਕਿਤੇ ਪਾਣੀ ਲੱਗਾ ਹੁੰਦਾ ਨਾ, ਉਹ ਰਿਹਾ ਨਹੀਂ ਹੋਣਾ ਸੋਭੇ ਵਿੱਚ, ਬੈਂ ਬੈਂ ਬੋਲ ਜਾਣੀ। ਆਹ ਤੇ ਸੁੱਖ ਹੋ ਗਿਆ ਈ। ਪਾਣੀ ਸੁੱਕਾ ਵਾ ਨਾ, ਸੌਖੀ ਖਾਦ ਪੈਂਦੀ ਆ। ਨਹੀਂ ਤੇ ਝੋਨੇ ਵਿੱਚ ਤਾਂ ਜੀਅ ਬਾਹਰ ਆ ਜਾਂਦੀ ਖਾਦ ਪਾਉਂਦੇ। ਚੱਲ, ਝੋਲੀਆਂ ਦੋ ਰਹਿ ਗਈਆਂ, ਪਾ ਕੇ ਗਾਂਹ ਮਾਰਦਾ।
ਇੱਕ ਤਾਂ ਨਾ ਟਾਈਮ ਹੀ ਬੜਾ ਹੋ ਗਿਆ ਵਾ, ਅੱਜ ਮੀਂਹ ਵੀ ਬੜਾ ਪੈਣ ਡਿਆ ਵਾ। ਜਦੋਂ ਝੜੀ ਲੱਗ ਜਾਂਦੀ ਹੈ ਨਾ, ਫਿਰ ਇੱਕੋ ਵਾਰੀ ਲੱਗ ਜਾਂਦੀ ਹੈ। ਨੂਰ ਹੁਣੇ ਉੱਠੀਆਂ ਹੀ ਨਹੀਂ ਆ। ਹੁਣ ਤੇ ਰੋਟੀ ਵੀ ਬਣ ਗਈ ਆ। ਮੈਂ ਕਿਹਾ ਚੱਲ ਇਹਨੂੰ ਟਿਫਨ 'ਚ ਪਾ ਦਾਂ, ਪਹਿਲਾਂ ਠਾਲਾਂ ਤੇ ਸਹੀ, ਇਹਦਾ ਸਿਰ ਪੈਰ ਵਾਹਵਾਂ, ਫਿਰ ਬਾਕੀ ਕੰਮ ਬਾਅਦ 'ਚ ਰਸੋਈ ਦਾ ਨਿਬੇੜ ਲੈਂਦੀ ਹਾਂ। ਪਹਿਲਾਂ ਇਹਨਾਂ ਦਾ ਸਕੂਲ ਦਾ ਨਿਬੇੜਾਂ। ਕਿੰਨਾ ਟਾਈਮ ਹੋ ਚੱਲਿਆ, 6:45, ਤੇ ਇਹ ਵੇਲੇ ਤਾਂ ਉੱਠ ਕੇ ਨਹਾ ਨੂਹ ਲੈਂਦੀ ਹੁੰਦੀ ਨੂਰ। ਵੇਖਾਂ ਤਾਂ ਸਹੀ। ਨੂਰ, ਜੋਤ, ਉੱਠੋ ਪੁੱਤ। ਨੂਰ।
ਹਾਂਜੀ।
ਉੱਠੋ ਪੁੱਤ, ਸਕੂਲ ਦੇ 6:45 ਹੋ ਗਏ ਆ ਤੇ ਅੱਜ ਤੇ ਮੀਂਹ ਦੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣ ਡਿਆ। ਅੱਗੇ ਤੇ ਸੂਰਜ ਅੰਦਰ ਆ ਜਾਂਦਾ ਹੁੰਦਾ ਵਾ।
ਮੰਮਾ, ਮੇਰੇ ਨਾ ਲੱਤਾਂ ਬੜੀਆਂ ਪੀੜ ਹੋਣ ਡੀਆਂ ਵਾ।
ਲੱਤਾਂ ਪੀੜ ਹੋਣ ਡਈਆਂ ਵਾ?
ਕੱਲ ਵੀ ਮੈਂ ਜਦੋਂ ਸਕੂਲੇ ਉਦੋਂ ਵੀ ਮੇਰੇ ਲੱਤਾਂ ਬੜੀਆਂ ਪੀੜ ਹੋਣ ਡੀਆਂ ਸੀ, ਹੁਣ ਵੀ ਹੋਣ ਡੀਆਂ ਵਾ।
ਕੱਲ ਵੀ ਪੁੱਤ ਤੁਸੀਂ ਮੀਂਹ 'ਚ ਭਿੱਜ ਕੇ ਆਈਆਂ ਸੀ ਨਾ, ਤੇ ਤਾਂ ਕਰਕੇ ਆ। ਤੇ ਤੁਹਾਨੂੰ ਮੈਂ ਆਖਿਆ ਘਰ ਆਣ ਕੇ ਪੱਖੇ ਥੱਲੇ ਨਾ ਬਹੋ, ਤੁਸੀਂ ਪੱਖੇ ਥੱਲੇ ਵੀ ਬਹਿ ਗਈਆਂ, ਫਿਰ ਸ਼ਾਮਾਂ ਨੂੰ ਨਹਾਉਣ ਵੀ ਡੈ ਪਈ ਸੀ। ਨੂਰ, ਤੈਨੂੰ ਤਾਂ ਬੁਖਾਰ ਹੀ ਬਹੁਤ ਵਾ।
ਮੇਰੇ ਬੜੀ ਸਿਰ 'ਚ ਪੀੜ ਹੋਣ ਡਈ ਆ।
ਤੇ ਪੁੱਤ, ਮੈਨੂੰ ਤੂੰ ਦੱਸਿਆ ਨਹੀਂ ਕਿ ਤੂੰ ਮੈਨੂੰ ਬੁਖਾਰ ਵਾ, ਤੂੰ ਹੁਣ ਦੱਸਣ ਡਈ ਆ। ਤੇ ਫਿਰ ਸਕੂਲੇ?
ਮੰਮਾ, ਸਕੂਲੇ ਕੋਈ ਗੱਲ ਨਹੀਂ, ਚਲ ਜਾਂਦੀ ਫਿਰ ਮੈਂ।
ਨਹੀਂ ਨਹੀਂ, ਸਕੂਲ ਨਹੀਂ ਫਿਰ ਪੁੱਤ ਇਦਾਂ ਜਾਣਾ ਬੁਖਾਰ ਦੇ ਵਿੱਚ। ਤੈਨੂੰ ਪਤਾ ਇੰਨੇ ਬੁਖਾਰ ਦੇ ਵਿੱਚ ਸਕੂਲੇ ਜਾਣਾ ਚੰਗਾ ਵਾ? ਵੇ ਸਰੀਰ ਤੇ ਤੇਰਾ ਮਘਣ ਡਿਆ ਵਾ।
ਮੰਮਾ।
ਹਾਂ ਪੁੱਤ।
ਨੂਰ ਦੀਦੀ ਨੇ ਨੀ ਸਕੂਲੇ ਜਾਣਾ, ਫਿਰ ਮੈਂ ਵੀ ਨਹੀਂ ਜਾਣਾ।
ਵੇਖ ਲੈ ਨੂਰ, ਜੋਤ, ਤੂੰ ਵੇਖ ਲੈ, ਨੂਰ ਦੀਦੀ ਨੇ ਠੀਕ ਨਾ, ਜਦੋਂ ਤੈਨੂੰ ਬੁਖਾਰ ਹੁੰਦਾ ਹੁੰਦਾ ਵਾ, ਉਦੋਂ ਨੂਰ ਦੀਦੀ ਛੁੱਟੀ ਕਰਦੀ ਆ?
ਨਹੀਂ।
ਜਦੋਂ ਨੂਰ ਨੇ ਛੁੱਟੀ ਕਰਨੀ ਨਾ, ਫਿਰ ਤੂੰ ਨਾਲ ਹੀ ਛੁੱਟੀ ਕਰਨੀ ਹੁੰਦੀ ਆ। ਉਹਦੀ ਤਾਂ ਹੁਣ ਦਵਾਈ ਲਿਆਉਣੀ ਪੈਣੀ ਆ।
ਮੰਮਾ, ਕੋਈ ਨਹੀਂ, ਮੈਂ ਨਿੱਕੀ ਆ।
ਨਿੱਕੀ ਨਿੱਕੀ ਕਰਕੇ ਪੁੱਤ ਤੂੰ, ਤੈਨੂੰ ਪਤਾ ਪੜ੍ਹਾਈ ਪਿੱਛੇ ਪੈ ਜਾਂਦੀ ਏ, ਏਦਾਂ ਥੋੜਾ ਕਰੀਦਾ ਵਾ। ਹਰ ਇੱਕ ਚੀਜ਼ ਤੂੰ ਨੂਰ ਵੱਲ ਵੇਖ ਕੇ ਕਰਦੀ ਐ। ਤੇ ਨੂਰ, ਏਦਾਂ ਕਰਦੇ ਆ ਪੁੱਤ, ਫਿਰ ਰਸੋਈ ਦਾ ਮੇਰਾ ਕੰਮ ਤੇ ਨਿਬੜ ਗਿਆ ਵਾ, ਤੇ ਫਿਰ ਏਦਾਂ ਕਰਦੇ ਆ, ਟੈਸਟ ਕਰਵਾ ਆਉਂਦੇ ਆ। ਕਿੰਨੇ ਦਿਨਾਂ ਦਾ ਨਿੱਕਾ ਨਿੱਕਾ ਬੁਖਾਰ ਹੋਣ ਡਿਆ, ਅੱਗੇ ਵੀ ਤੈਨੂੰ ਘਰ ਉਦੋਂ ਕਿੰਨਾ ਬੁਖਾਰ ਹੁੰਦਾ ਸੀ ਤੇ ਟੈਸਟਾਂ ਖੁਣੋਂ ਰਹਿ ਗਏ ਸੀ।
ਕੋਈ ਗੱਲ ਨਹੀਂ ਮੰਮਾ, ਟੈਸਟ ਰਹਿਣ ਦੋ, ਮੈਂ ਸਕੂਲੇ ਚਲ ਜਾਣਾ ਫਿਰ ਮੇਰਾ
ਨਹੀਂ ਨਹੀਂ, ਸਕੂਲੇ ਕੀ ਜਾਣ ਦਾ ਫਾਇਦਾ ਫੇਰ? ਤੈਨੂੰ ਪਤਾ ਮੈਡਮ ਨੇ ਉੱਤੋਂ ਫੋਨ ਕਰਨਾ, ਜਾਂ ਚੱਕਰ ਖਾ ਕੇ ਕਿਤੇ ਡਿੱਗੇਂਗੀ ਤੇ ਫੇਰ ਲੈਣ ਜਾਣਾ ਪੈਣਾ ਵਾ। ਤੇ ਅੱਗੇ ਵੀ ਤੇਰਾ ਅੱਗੇ ਦੋ ਤਿੰਨ ਹੱਲੇ ਅੱਗੇ ਹੋ ਗਏ, ਤੈਨੂੰ ਇੰਨਾ ਬੁਖਾਰ ਚੜਦਾ ਵਾ, ਤੇ ਅੱਜ ਟੈਸਟ ਕਰਵਾ ਲੈਨੇ ਆ, ਕੋਈ ਗੱਲ ਨਹੀਂ। ਹਰਚੋਵਾਲੋਂ ਕਰਵਾ ਲੈਨੇ ਆ, ਸਰਕਾਰੀਓਂ ਟੈਸਟ ਕਰਵਾ ਲੈਨੇ ਆ, ਤੇ ਥੋੜੀ ਬਹੁਤੀ ਦਵਾਈ ਜਿਹੜੀ ਬਾਹਰੋਂ ਲੈਣੀ ਉਹ ਬਾਹਰੋਂ ਲੈ ਲਾਂਗੇ।
ਮੰਮਾ।
ਠੀਕ ਆ? ਤੇ ਤੂੰ ਵੀ ਜਾਣਾ ਨਾਲ ਹੀ?
ਹਾਂ, ਮੰਮਾ, ਮੇਰੇ ਵੀ ਢਿੱਡ ਪੀੜ ਹੁੰਦੀ ਸੀ ਨਾ ਉਦੋਂ। ਤੇ ਮੰਮਾ, ਮੇਰੇ ਪੀੜ ਹੁੰਦੀ ਸੀ ਤੇ ਮੇਰੇ ਵੀ ਟੈਸਟ ਕਰਾ ਲਓ।
ਚੱਲ ਕੋਈ ਨਹੀਂ, ਫਿਰ ਇਹਦੇ ਵੀ ਨਾਲ ਲੱਗਦੀ ਦਵਾਈ ਲੈ ਲਾਂਗੇ, ਤੇ ਜੇ ਲੋੜ ਪਊਗੀ ਤੇ ਫਿਰ ਇਹਦੇ ਵੀ ਪਰਚੀ ਕਰਵਾ ਕੇ ਤੇ ਨਾਲ ਹੀ ਇਹਦੇ ਟੈਸਟ ਕਰਵਾ ਲੈਨੇ ਆ।
ਠੀਕ ਆ।
ਤੇ ਉੱਠੋ ਮੇਰਾ ਪੁੱਤ ਫਿਰ ਮਾੜਾ ਜਿਹਾ, ਮੈਂ ਵੇਖ ਲਾਂ ਮਾੜਾ ਜਿਹਾ ਕੰਮ, ਚੰਗਾ?
ਮੰਮਾ, ਉੱਠ ਲੈਣੇ 2 ਮਿੰਟ ਬਸ।
ਚੱਲ ਠੀਕ ਆ, ਉੱਠੋ ਮੇਰਾ ਪੁੱਤ ਤੇ ਨਹਾ ਲਓ ਤੇ ਮਾੜਾ ਤੁਹਾਡਾ ਸਿਰ ਵਾਹ ਦਾਂ, ਚੰਗਾ? ਚੱਲ ਜੋਤ ਫਿਰ।
ਮੰਮਾ, 2 ਕੁ ਮਿੰਟ ਰੁਕ ਜਾਓ।
ਚੱਲ ਠੀਕ।
ਨੂਰ ਠੀਕ ਵੀ ਨਹੀਂ ਆ ਤੇ ਟੈਸਟ ਵੀ ਕਰਵਾਉਣੇ ਪੈਣੇ ਆ, ਤੇ ਮੇਰੇ ਕੋਲ ਤਾਂ ਕੋਈ ਪੈਸਾ ਵੀ ਹੈ ਨਹੀਂ ਆ। ਹੁਣ ਮੈਂ ਨਿਆਣੇ ਲਾਗੇ ਕੀ ਕਵਾਂ ਕਿ ਮੇਰੇ ਕੋਲ ਪੈਸਾ ਹੈ ਨਹੀਂ ਆ। ਚੱਲ ਟੈਸਟ ਤਾਂ ਸਰਕਾਰੀਓਂ ਵੀ ਕਰਵਾ ਲੂੰਗੀ, ਫ੍ਰੀ ਹੋ ਜਾਣੇ ਆ, ਪਰ ਦਵਾਈ ਤੇ ਸਾਰੀ ਲੈਣੀ ਪੈਣੀ ਨਾ ਬਾਹਰੋਂ। ਤੇ ਦਵਾਈ ਤੇ ਆਉਂਦੀ ਵੀ ਬੜੀ ਮਹਿੰਗੀ ਆ। ਰੁਪਈਆ 1000 500 ਵੀ ਕੋਲ ਹੁੰਦਾ ਨਾ ਤਾਂ ਵਧੀਆ ਸਰ ਜਾਣਾ ਸੀ। ਇਹ ਕਿ ਦਵਾਈ ਦੀ ਟੈਨਸ਼ਨ ਮੁੱਕ ਜਾਣੀ। ਸਮਝ ਨਹੀਂ ਆਉਣ ਡਈ ਕੀ ਕਰਾਂ। ਹਾਲੇ ਤਾਂ ਪੈਨਸ਼ਨ ਵੀ ਨਹੀਂ ਆਈ ਹੋਣੀ, ਵੀ ਜਿਹੜੀ ਜਾਂਦਿਆਂ ਪਹਿਲਾਂ ਪੈਨਸ਼ਨ ਕਢਵਾ ਲੈਂਦੀ ਤੇ ਫਿਰ ਦਵਾਈ ਲੈ ਲੈਂਦੀ। ਇੱਦਾਂ ਕਰਦੀ ਹਾਂ, ਚਾਚੀ ਨੂੰ ਫੋਨ ਲਾਉਂਦੀ ਹਾਂ। ਹਾਏ, ਚਾਚੀ ਵਿਚਾਰੀ ਕੀ ਕੀ ਮੇਰਾ ਕਰੇ, ਉਹਨੇ ਕਹਿਣਾ ਕਦੇ ਕੁਛ ਕਦੇ ਕੁਛ। ਚਲੋ ਕੋਈ ਨਹੀਂ, ਚਾਚੀ ਨੂੰ ਪੁੱਛਦੀ, ਚਾਚੀ ਰੁਪਈਆ 1000 ਮਿਲ ਜਾਂਦਾ ਵਾ ਤੇ ਫਿਰ ਮੈਂ ਤੁਹਾਨੂੰ ਬਾਅਦ 'ਚ ਦੇ ਦੂੰਗੀ। ਕੀ ਪਤਾ ਹਾਂ ਕਰ ਹੀ ਦੇਵੇ। ਔਂਤਰਾ ਕੁੜੀ ਨੂੰ ਬੁਖਾਰ ਵੀ ਬੜਾ ਵਾ। ਕਿੱਦਾਂ ਤਪਣ ਡਈ ਆ। ਘਰ ਵੀ ਵਿਚਾਰੀ ਦਾ ਇਹੀ ਹਾਲ ਹੁੰਦਾ ਹੁੰਦਾ, ਉਦੋਂ ਵੀ ਨਾ ਟੈਸਟ ਕਰਵਾਏ ਕਿਸੇ ਨੇ। ਔਂਤਰਾ ਕੁੜੀ ਨੂੰ ਬੁਖਾਰ ਵੀ ਬੜਾ ਵਾ। ਕਿੱਦਾਂ ਤਪਣ ਡਈ ਆ। ਘਰ ਵੀ ਵਿਚਾਰੀ ਦਾ ਇਹੀ ਹਾਲ ਹੁੰਦਾ ਹੁੰਦਾ, ਉਦੋਂ ਵੀ ਨਾ ਟੈਸਟ ਕਰਵਾਏ ਕਿਸੇ ਨੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੰਮ ਪੁੱਤ, ਕੀ ਹਾਲ, ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਆ, ਹੋਰ ਨਿਆਣੇ?
ਨਿਆਣੇ ਵੀ ਚਾਚੀ ਜੀ ਠੀਕ ਹੀ ਆ। ਤੇ ਨਾ ਮੈਂ ਤੁਹਾਨੂੰ ਫੋਨ ਕੀਤਾ ਸੀ ਕਿ ਨੂਰ ਨੂੰ ਨਾ ਬੁਖਾਰ ਬਹੁਤ ਵਾ।
ਅੱਛਾ।
ਤੇ ਉਹ ਨਾ ਤੁਹਾਨੂੰ ਪਤਾ ਅੱਗੇ ਵੀ ਦੋ ਤਿੰਨ ਵਾਰੀ ਬੁਖਾਰ ਚੜ੍ਹਿਆ ਤੇ ਉਦੋਂ ਵੀ ਘਰ ਸਾਰਿਆਂ ਨੂੰ ਕਹਿਣਾ ਟੈਸਟ ਪਾਣੀ ਕਰਵਾ ਦਿਓ, ਤੇ ਕਹਿਣਾ ਕੁੱਖ ਨਹੀਂ ਹੁੰਦਾ, ਦਵਾਈ ਦਵੂਈ ਦੇ ਦਿਓ। ਤਾਂ ਇੱਦਾਂ ਤੁਹਾਨੂੰ ਪਤਾ ਕਦੇ ਪੈਰਾਸੀਟਾਮੋਲ ਤੇ ਕਦੇ ਡੋਲੋ ਗੋਲੀ ਦੇਈ ਜਾਣੀ, ਤੇ ਉਹਦੇ ਨਾਲ ਤੁਹਾਨੂੰ ਪਤਾ ਕਿੰਨਾ ਕੁ ਫਰਕ ਪੈਣਾ। ਤੇ ਅੱਜ ਤੇ ਕੁੜੀ ਮਗਣ ਡਈ ਆ।
ਨਾ, ਉਹ ਡੋਲੋ ਵਾਲੀ ਗੋਲੀ ਕਿਹੜੀ ਚੰਗੀ ਹੈ, ਘਰੋਂ ਗੋਲੀ ਚ ਦੇ ਦੇਣੀ, ਉਹ ਨਾ ਦਿਆ ਕਰ ਇਹਨਾਂ ਨੂੰ, ਨਿਆਣੀਆਂ ਵਾ।
ਤੇ ਆਹੋ, ਤੇ ਸਕੂਲ ਵੀ ਨਹੀਂ ਅੱਜ ਗਈਆਂ ਫਿਰ, ਨਹੀਂ ਤੁਹਾਨੂੰ ਪਤਾ ਸਕੂਲੋਂ ਤਾਂ ਨੂਰ ਛੁੱਟੀ ਨਹੀਂ ਕਰਦੀ, ਤੇ ਬੁਖਾਰ ਜ਼ਿਆਦਾ ਸੀ। ਤੇ ਮੈਂ ਨਹੀਂ ਜੇ ਸਰਕਾਰੀਓਂ ਮੈਂ ਟੈਸਟ ਕਰਵਾ ਲਿਆਉਣੀ ਅੱਜ।
ਸਰਕਾਰੀਓਂ ਕਰਾ ਲੈਣੀ?
ਹਾਂਜੀ, ਟੈਸਟ ਸਰਕਾਰੀਓਂ ਕਰਵਾ ਲੈਨੇ ਆ ਤੇ ਦਵਾਈ ਫਿਰ ਉੱਥੋਂ ਲੈ ਲਾਂਗੇ, ਬਾਹਰੋਂ ਲੈ ਲਾਂਗੇ। ਚੱਲ ਜਿੰਨੀ ਕੁ ਅੰਦਰੋਂ ਮਿਲ ਜੂਗੀ ਠੀਕ ਆ, ਬਾਕੀ ਤੁਹਾਨੂੰ ਪਤਾ ਫਿਰ ਬਾਹਰੋਂ ਲਿਖ ਦਿੰਦੇ ਹੁੰਦੇ ਦਵਾਈ।
ਆਹੋ, ਚੱਲ ਜਿਹੜੀ ਨਾ ਹੋਊਗੀ ਉਹਨਾਂ ਦੇ ਅੰਦਰੋਂ ਮਿਲੇਗੀ ਤੇ ਉਹ ਬਾਹਰੋਂ ਲੈ ਆਵੀਂ ਤੂੰ।
ਤੇ ਚਾਚੀ ਜੀ, ਕੰਮ ਹੀ ਇੱਕ ਨਿੱਕਾ ਜਿਹਾ।
ਹਾਂ ਹਾਂ, ਦੱਸ ਤੂੰ ਕਿਹੜਾ ਕੰਮ ਈ?
ਮੈਨੂੰ ਇਹ ਕਿ ਰੁਪਈਆ ਨਾ 1000 ਕੁ ਮੈਨੂੰ ਦੇ ਦਿਓ। ਹਾਂ, ਚੱਲ ਦਵਾਈ ਟੈਸਟ ਤੇ ਫ੍ਰੀ ਹੋ ਜਾਣੇ ਆ, ਤੇ ਮੇਰੀ ਨਾ ਹਾਲੇ ਪੈਨਸ਼ਨ ਨਹੀਂ ਆਈ, ਤੁਹਾਨੂੰ ਪਤਾ ਪੈਨਸ਼ਨ ਪੈਂਦਿਆਂ ਵੀ ਕਿੰਨੇ ਦਿਨ ਲੰਘ ਜਾਂਦੇ ਆ। ਤੇ ਉਹਦੇ ਕਰਕੇ ਨਾ ਰੁਪਈਆ 1000 ਮਿਲ ਜਾਂਦਾ, ਚੱਲ ਮੈਂ ਨੀ ਕੁੜੀਆਂ ਦੀ ਦਵਾਈ ਲੈ ਆਉਂਦੀ।
ਲੈ, ਇਹ ਕਿਹੜੀ ਗੱਲ ਤੂੰ ਕੀਤੀ ਆ? ਪੈਸਿਆਂ ਦੀ ਕਿਹੜੀ ਗੱਲ ਕੀਤੀ ਤੂੰ? ਨਿਆਣੇ ਦੀ ਦਵਾਈ ਲਿਆਉਣ ਵਾਲੀ ਬਣ। ਮੈਂ ਵੀ ਆ ਕਿਸੇ ਦੇ ਘਰ ਜਰਾ ਕੁ ਕੰਮ ਸੀ ਤੇ ਉੱਧਰੋਂ ਆਈ ਤੇ ਮੈਂ ਹੁਣੇ ਆਈ ਆ ਤੇ ਬਸ ਮੈਂ ਨਾ, ਤੂੰ ਜਾਣਾ ਕਿਹਦੇ ਨਾਲ ਵਾ?
ਚਾਚੀ ਜੀ, ਬੱਸੇ ਜਾਣਾ ਪੈਣਾ, ਤੁਹਾਨੂੰ ਪਤਾ ਮੀਂਹ ਵੀ ਬੜਾ ਆਉਣ ਡਿਆ ਤੇ ਮੈਨੂੰ ਆਖਣ ਡਈ ਕਿਣ ਮਿਣ ਬੜਾ ਵਾ, ਤੇ ਪਰ ਜੇ ਮੀਂਹ ਵਹਿੰਦੀ ਰਹੀ ਨਾ ਤੇ ਕੁੜੀ ਨੂੰ ਬੁਖਾਰ ਬੜਾ ਵਾ, ਤੁਹਾਨੂੰ ਪਤਾ ਪਿੰਡਾਂ ਥਾਵਾਂ ਤੋਂ ਫਰਕ ਨਹੀਂ ਪੈਣ ਡਿਆ, ਤੇ ਇੱਕ ਵਾਰੀ ਦਵਾਈ ਲੈ ਹੀ ਆਉਣੀ ਆ।
ਚੱਲ ਕੋਈ ਨੀ, ਮੈਂ ਵੀ ਆ ਕਿਸੇ ਦੇ ਘਰੋਂ ਜਰਾ ਕੁ ਆਈ ਆ ਤੇ ਮੈਂ ਤਿਆਰ ਹੀ ਆ ਤੇ ਮੈਂ ਫਿਰ ਆਉਣੀ ਆ, ਨਾਲੇ ਤੈਨੂੰ ਪੈਸੇ ਦੇ ਦਿੰਦੀ ਤੇ ਨਾਲੇ ਤੂੰ ਕੱਲੀ ਕਿੱਥੇ ਜਾਣਾ ਨਿਆਣੀਆਂ ਲੈ ਕੇ। ਐਵੇਂ ਤੇ ਮੈਂ ਜਾਨੀ ਤੇਰੇ ਨਾਲ ਫਿਰ।
ਚਲੋ ਕੋਈ ਨਹੀਂ, ਫਿਰ ਆ ਜਾਓ ਫਿਰ, ਜੇ ਤੁਸੀਂ ਜਾ ਸਕਦੇ ਹੋ ਤੇ ਚੱਲ ਨਾਲ ਲੱਗਦੇ ਚੱਲ ਜਾਓਗੇ।
ਆਹੋ, ਨਹੀਂ ਨਹੀਂ, ਕੋਈ ਨੀ, ਮੈਂ ਜਾਨੀ ਤੇਰੇ ਨਾਲ, ਕੱਲੀ ਕਿੱਥੇ ਐਵੇਂ ਨਿਆਣੇ ਲੈ ਕੇ ਤੁਰੀ ਫਿਰੇਂਗੀ।
ਹਾਂਜੀ, ਆ ਜਾਓ, ਚਲੋ ਕੋਈ ਗੱਲ ਨਹੀਂ ਫਿਰ, ਮੈਂ ਵੀ ਕੰਮ ਕੁੰਮ ਬਸ ਨਿਬੜ ਗਿਆ ਵਾ ਤੇ ਆ ਜਾਓ ਫਿਰ, ਤੁਰ ਪੈਨੇ ਆ 10 ਕੁ ਮਿੰਟਾਂ ਤੱਕ।
ਚੱਲ ਕੋਈ ਨੀ, ਆਈ ਮੈਂ ਤਾਂ 2 ਮਿੰਟਾਂ 'ਚ ਹੀ ਆ ਗਈ, ਬਸ ਪੈਸਿਆਂ ਦਾ ਨੀ ਫਿਕਰ ਕਰ ਤੂੰ।
ਹਾਂਜੀ ਹਾਂਜੀ, ਮੈਂ ਚੱਲ ਪਰਚੀ ਤੁਹਾਨੂੰ ਪਤਾ ਸਵਖਤੇ ਕੱਟੀ ਜਾਂਦੀ ਆ ਉੱਥੇ।
ਹਾਂ ਹਾਂ, ਕੋਈ ਨੀ, ਆ ਗਈ ਮੈਂ, ਆ ਗਈ, ਚੱਲ ਤੂੰ ਹੋ ਤਿਆਰ ਛੇਤੀ।
ਠੀਕ। ਠੀਕ।
ਚੰਗਾ।
ਚਲੋ ਇੰਨਾ ਹੀ ਬਹੁਤ ਵਾ ਕਿ ਜਿਹੜਾ ਦੁੱਖ ਸੁੱਖ ਵੇਲੇ ਚਾਚੀ ਬਾਂਹ ਤੇ ਫੜਦੀ ਹੈ ਨਾ। ਮੈਨੂੰ ਤਾਂ ਹੈਰਾਨੀ ਹੁੰਦੀ ਆ ਕਿ ਮੈਂ ਕਿੱਦਾਂ ਚਾਚੀ ਨਾਲ ਬੋਲਦੀ। ਅੱਜ ਸਾਰੇ ਕੰਮ ਮੇਰੇ ਚਾਚੀ ਕਰਨ ਡਈ ਆ। ਇਹ ਆ ਕਿ ਇੱਕੋ ਵਾਰੀ ਵਿਚਾਰੀ ਕੋਲ ਪੈਸੇ ਮੰਗੇ ਤੇ ਉਸੇ ਵੇਲੇ ਹਾਂ ਕਰਦੀ ਆ। ਇਹ ਆ ਕਿ ਚੱਲ ਦਵਾਈ ਆ ਜੂਗੀ ਨਾ ਤੇ ਟੈਨਸ਼ਨ ਮੁੱਕ ਜੂਗੀ, ਤੇ ਪੈਨਸ਼ਨ ਆਊਗੀ ਤੇ ਫਿਰ ਦੇ ਦੂੰਗੀ। ਇਹ ਤੇ ਹੱਥ ਦਾ ਆਧਾਰ ਆ। ਚੱਲ ਵੇਲੇ ਕੋਲੇ ਬਾਂਹ ਤੇ ਫੜਦੀ ਆ ਨਾ। ਠਾਲਾਂ, ਚਾਚੀ ਤਾਂ ਆਖਣ ਡਈ ਮੈਂ ਝੱਟ ਹੀ ਆ ਜਾਣਾ ਵਾ। ਤਾਂ ਨੂਰ ਨੂੰ ਕੱਪੜੇ ਮਾੜੇ ਜਿਹੇ ਪਾ ਦਾਂ, ਨਾਲੇ ਜੋਤ ਨੂੰ ਸਿਰ ਪੈਰ ਮਾੜਾ ਜਿਹਾ ਵਾਹ ਦਾਂ। ਵੇਖਾਂ ਭਲਾ ਉੱਠੀਆਂ ਹੀ ਨਹੀਂ। ਜੋਤ, ਪੁੱਤ ਵੇਲਾ ਤੂੰ ਵੀ ਨਾਲ ਹੀ ਤਿਆਰ ਹੋ ਗਈ ਹੈ ਨਾ, ਤੇ ਮੈਂ ਵੀ ਨਾਲ ਹੀ ਜਾਣਾ। ਜੇ ਸਕੂਲ ਚੱਲ ਜਾਂਦੀ ਤੇ ਤੇਰੀ ਛੁੱਟੀ ਨਹੀਂ ਨਾ ਹੋਣੀ ਅੱਜ।
ਮੰਮਾ, ਕੋਈ ਨਹੀਂ, ਪਰ ਨਾ ਨੂਰ ਦੀਦੀ ਨਾ ਟੈਨਸ਼ਨ ਬੜੀ ਲੈਂਦੀ ਹੁੰਦੀ ਸੀ। ਮੈਨੂੰ ਨਾ ਰਾਹ 'ਚ ਕਹਿੰਦੀ ਸੀ ਵੀ ਨਾ ਮੈਨੂੰ ਨਾ ਟੈਨਸ਼ਨ ਬੜੀ ਆ, ਮੈਨੂੰ ਨਾ ਦਾਦੀ ਇੱਦਾਂ ਲੱਗਦਾ ਵਾ ਵੀ ਨਾ ਜਿੱਦਾਂ ਨਾ ਤਾਈ ਨੇ ਨਾ ਸਾਨੂੰ ਘਰੋਂ ਕੱਢਤਾ ਤੇ ਹੁਣ ਆਪਾਂ ਕਿੱਥੇ ਰਵਾਂਗੇ।
ਪੁੱਤ, ਇੱਕੋ ਗੱਲ ਨੂੰ ਕਿਉਂ ਤੁਸੀਂ ਬਾਰ-ਬਾਰ ਸੋਚਦੇ ਹੁੰਦੇ? ਜੇ ਤਾਈ ਨੇ ਤੁਹਾਨੂੰ ਘਰੋਂ ਕੱਢਤਾ, ਤੁਸੀਂ ਕਿਹੜਾ ਪੁੱਤ ਕਿਤੇ ਘਰੋਂ ਬਾਹਰ ਰਹਿਣ ਡੇ ਹੋ? ਤੁਸੀਂ ਛੱਤ ਥੱਲੇ ਤੇ ਰਹਿਣ ਹੀ ਡਈਆਂ ਹੀ ਆ ਨਾ।
ਮੰਮਾ, ਨਾਲ ਨੂਰ ਦੀਦੀ ਨੂੰ ਨਾ ਕੱਲ੍ਹ ਨਾ ਸਰ ਨੇ ਕੁੱਟਿਆ ਸੀ। ਕਹਿੰਦੇ ਵੀ ਸਰ ਕਹਿੰਦੇ ਨਾ ਵੀ ਨਾ ਇਹ ਨਾ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੀ ਹੈਗੀ, ਇਹ ਬਸ ਕਿਤਾਬ ਵੱਲ ਵੇਂਹਦੀ ਆ।
ਨੂਰ, ਸਰ ਗੁੱਸੇ ਹੋਇਆ ਹੈ ਕਿ ਸਰ ਨੇ ਪੁੱਤ ਮਾਰਿਆ ਸੀ?
ਮੰਮਾ, ਉੱਦਾਂ ਸਰ ਗੁੱਸੇ ਹੋਏ ਸੀ ਬਸ।
ਕਿਹੜੀ ਗੱਲ ਤੋਂ?
ਮੰਮਾ, ਮੈਨੂੰ ਨਾ ਜਦੋਂ ਮੈਂ ਚੇਤਾ ਕਰਦੀ ਆ ਨਾ, ਘਰ ਦੀ ਕੋਈ ਵੀ ਗੱਲ ਚੇਤਾ ਆ ਜੇ, ਹੋਰ ਕੋਈ ਦਿਮਾਗ, ਮੇਰੇ ਉਹੀ ਗੱਲ ਵੱਲ ਧਿਆਨ ਜਾਂਦਾ ਕਿ ਤਾਈ ਨੇ ਸਾਨੂੰ ਘਰੋਂ ਬਾਹਰ ਕੱਢਤਾ ਵਾ।